ਕਿੰਨੇ ਟਾਈਮ ਹੋ ਗਿਆ ਬੱਚੇ ਨੂੰ ਗੇਮ ਕਰਦੇ ਹੋਏ?
इसको 1 ईयर हुआ।
ਕਿਵੇਂ ਇਸ ਬੱਚੇ ਨੂੰ ਤੁਸੀਂ ਗੇਮ 'ਚ ਪਾਉਣ ਦਾ ਸੋਚਿਆ? ਅੱਜ ਕੱਲ੍ਹ ਤਾਂ ਬੱਚੇ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਹੀ ਬਸ ਰਹਿੰਦੇ, ਪਰ
ਆਪਾਂ ਬੱਚਿਆਂ ਨੂੰ ਕਿਸੇ ਗੇਮਸ ਦੇ ਵਿੱਚ ਪਾਵਾਂਗੇ ਸੋ that ਬੱਚਾ ਐਕਟਿਵ ਹੋ ਸਕੇ, ਉਸ ਨਾਲ ਬੱਚੇ ਦੀ ਮੈਂਟਲੀ ਗਰੋਥ ਹੋਏਗੀ, ਫਿਜ਼ੀਕਲ ਗਰੋਥ ਹੋਏਗੀ।
ਪਟਿਆਲਾ ਜ਼ਿਲ੍ਹਾ ਦੇ ਤਕਰੀਬਨ 300 ਦੇ ਕਰੀਬ ਸਕੇਟਰਸ ਪਾਰਟਿਸਪੇਟ ਕਰ ਰਹੇ ਹੈ।
ਕਿੰਨੇ ਕਿੰਨੇ ਸਾਲ ਦੇ ਬੱਚੇ ਇਸ ਦੇ ਵਿੱਚ ਪਾਰਟਿਸਪੇਟ ਕਰ ਰਹੇ ਹੋ? ਕਿੰਨੀ ਉਮਰ ਤੋਂ ਲੈ ਕੇ ਵੱਧੋ ਵੱਧ ਔਰ ਛੋਟੇ ਤੋਂ ਛੋਟੇ?
ਜਿਹੜੀ ਹੁਣ ਰੇਸਾਂ ਚੱਲ ਰਹੀਆਂ, ਇਹ ਅੰਡਰ 9 ਦੀਆਂ ਚੱਲ ਰਹੀਆਂ ਤੇ ਜਿਹੜਾ ਮੈਕਸਿਮਮ ਏਜ ਹੈਗੀ ਉਹ 65 ਇਅਰਸ ਹੈ। ਉਹਨਾਂ ਨੂੰ ਆਪਾਂ ਮਾਸਟਰਸ ਕਹਿੰਦੇ ਆ, ਜਿਹੜੇ ਕਿ 40 ਸਾਲ ਤੋਂ ਉੱਤੇ ਦੇ ਜਿਹੜੇ ਪਲੇਅਰਸ ਹੈਗੇ ਉਹ ਪਾਰਟਿਸਪੇਟ ਕਰ ਸਕਦੇ।
क्या नाम है आपका?
आहिल।
ये पहली बार पार्टिसिपेट कर रहे हो?
हाँ।
कितने साल हो गए आपको, कितना टाइम हो गया खेल के?
5 इयर्स का हूँ।
कैसा लगा गेम खेल?
अच्छा।
ਕਿੰਨੇ ਟਾਈਮ ਹੋ ਗਿਆ ਬੱਚੇ ਨੂੰ ਗੇਮ ਕਰਦੇ ਹੋਏ?
इसको 1 ईयर हुआ। हाँ।
ਭਾਜੀ, ਤੁਸੀਂ ਦੱਸੋ ਕਿਵੇਂ ਇਸ ਬੱਚੇ ਨੂੰ ਤੁਸੀਂ ਗੇਮ 'ਚ ਪਾਉਣ ਦਾ ਸੋਚਿਆ? ਅੱਜ ਕੱਲ੍ਹ ਤਾਂ ਬੱਚੇ ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਹੀ ਬਸ ਰਹਿੰਦੇ, ਪਰ ਛੋਟੀ ਉਮਰ 'ਚ ਹੀ ਬੱਚੇ ਗੇਮ 'ਚ ਕਿਵੇਂ ਆਇਆ?
ਸਰ ਦੇਖੋ, ਡੇ ਬਾਏ ਡੇ ਜੋ ਬੱਚਿਆਂ ਦੇ ਬਰਡਨ ਹੈ, ਹੈ ਨਾ, ਸਕੂਲ ਦੇ ਵਿੱਚ ਐਕਟੀਵਿਟੀ ਘੱਟ ਹੁੰਦੀ ਹੈ ਔਰ ਬੱਚਿਆਂ ਦਾ ਵਿਕਾਸ ਨਹੀਂ ਹੋ ਰਿਹਾ, ਹੈ ਨਾ, ਮਨੋਵਿਗਿਆਨਿਕ ਬੱਚਿਆਂ ਦੇ ਤੁਸੀਂ ਦੇਖੋ ਮੈਂਟਲੀ ਪ੍ਰੈਸ਼ਰ ਹੁੰਦਾ ਹੈ, ਬੱਚਿਆਂ ਦੇ ਨਾਲੋਂ ਬੱਚਿਆਂ ਦਾ ਬੈਗ ਜ਼ਿਆਦਾ ਭਾਰੀ ਹੁੰਦਾ ਹੈ। ਇਸ ਲਈ ਅਗਰ ਜਦੋਂ ਆਪਾਂ ਬੱਚਿਆਂ ਨੂੰ ਕਿਸੇ ਗੇਮਸ ਦੇ ਵਿੱਚ ਪਾਵਾਂਗੇ ਸੋ that ਬੱਚਾ ਐਕਟਿਵ ਹੋ ਸਕੇ, ਉਸ ਨਾਲ ਬੱਚੇ ਦੀ ਮੈਂਟਲੀ ਗਰੋਥ ਹੋਏਗੀ, ਫਿਜ਼ੀਕਲ ਗਰੋਥ ਹੋਏਗੀ। ਅੱਜ ਕੱਲ੍ਹ ਸਟੱਡੀ ਦੀ ਬਜਾਏ ਗੇਮਸ ਦੀ ਜ਼ਿਆਦਾ ਵੈਲਿਊ ਹੈ ਹਰ ਜਗ੍ਹਾ ਤੇ। ਤਾਂ ਮਤਲਬ ਇੱਕ ਇਹ ਗੇਮਸ ਦਾ ਪਾਰਟ ਹੈ ਜੋ ਸਾਡੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਬੱਚੇ ਨੂੰ?
ਮੇਰਾ ਬੇਟਾ ਸਰ 5 ਇਅਰਸ ਹੈ, ਇਸ ਨੂੰ ਅਸੀਂ 3.5 ਇਅਰ ਦਾ ਸੀਗਾ, ਇਸ ਨੂੰ ਅਸੀਂ ਗੇਮ 'ਚ ਪਾਤਾ ਸੀ।
ਸਰ, ਇਹ ਕਿੰਨਵਾਂ ਪ੍ਰੋਗਰਾਮ ਹੈ ਔਰ ਕਿਹੜੇ ਕਿਹੜੇ ਛੋਟੀ ਉਮਰ ਦੇ ਬੱਚੇ ਇਸ 'ਚ ਪਾਰਟਿਸਿਪੇਟ ਕਰ ਰਹੇ ਹਨ, ਕਿਹੜੀ ਐਸੋਸੀਏਸ਼ਨ ਵੱਲੋਂ?
ਇਹ ਰਿੰਕ ਹਾਲ ਬਾਰਾਂਦਰੀ ਵਿਖੇ 34ਵਾਂ ਡਿਸਟ੍ਰਿਕਟ ਰੋਲਰ ਸਕੇਟਿੰਗ ਚੈਂਪੀਅਨਸ਼ਿਪ ਅੱਜ ਤੋਂ ਸਟਾਰਟ ਹੋਇਆ ਹੈ, ਜਿਹਦੇ ਵਿੱਚ ਕਿ ਪਟਿਆਲਾ ਜ਼ਿਲ੍ਹਾ ਦੇ ਤਕਰੀਬਨ 300 ਦੇ ਕਰੀਬ ਸਕੇਟਰਸ ਪਾਰਟਿਸਪੇਟ ਕਰ ਰਹੇ ਹੈ, ਵੱਖ-ਵੱਖ ਸਕੂਲਾਂ ਤੋਂ, ਵੱਖ-ਵੱਖ ਕਾਲਜਸ ਤੋਂ ਜੀ।
ਕਿੰਨੇ ਦਿਨ ਦਾ ਪ੍ਰੋਗਰਾਮ ਹੈ ਜੀ?
ਇਹ ਅੱਜ ਤੋਂ ਸਟਾਰਟ ਹੋ ਕੇ ਜੀ 30 ਤਰੀਕ ਤੱਕ ਸ਼ਾਮ ਨੂੰ ਹੈ ਤੇ 31 ਤਰੀਕ ਨੂੰ ਜਿਹੜਾ ਹੈਗਾ ਮਾਰਨਿੰਗ ਉਰੇ ਰੋਡ ਹੈ, ਉਹ ਵੀ ਬਾਰਾਂਦਰੀ ਰਿੰਕ ਹਾਲ ਦੇ ਬਾਹਰ ਹੀ ਕਰਾਉਣੀ ਹੈ ਜੀ। ਤਕਰੀਬਨ 3 ਤੋਂ 4 ਘੰਟੇ ਦਾ ਉਹ ਪ੍ਰੋਗਰਾਮ ਰਹੂਗਾ।
ਕਿੰਨੇ ਕਿੰਨੇ ਸਾਲ ਦੇ ਬੱਚੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ, ਕਿੰਨੀ ਉਮਰ ਤੋਂ ਲੈ ਕੇ ਵੱਧੋ ਵੱਧ ਔਰ ਛੋਟੇ ਤੋਂ ਛੋਟੇ?
ਦੇਖੋ, ਇਸ ਤਰ੍ਹਾਂ ਹੈ, ਅੰਡਰ 7 ਸਭ ਤੋਂ ਛੋਟਾ ਏਜ ਗਰੁੱਪ ਹੈਗਾ ਜਿਸ 'ਚ ਬੱਚੇ ਪਾਰਟਿਸਪੇਟ ਕਰਦੇ। ਜਿਹੜੀ ਹੁਣ ਰੇਸਾਂ ਚੱਲ ਰਹੀਆਂ, ਇਹ ਅੰਡਰ 9 ਦੀਆਂ ਚੱਲ ਰਹੀਆਂ ਤੇ ਜਿਹੜਾ ਮੈਕਸਿਮਮ ਏਜ ਹੈਗੀ ਉਹ 65 ਇਅਰਸ ਹੈ। ਉਹਨਾਂ ਨੂੰ ਆਪਾਂ ਮਾਸਟਰਸ ਕਹਿੰਦੇ ਆ, ਜਿਹੜੇ ਕਿ 40 ਸਾਲ ਤੋਂ ਉੱਤੇ ਦੇ ਜਿਹੜੇ ਪਲੇਅਰਸ ਹੈਗੇ ਉਹ ਪਾਰਟਿਸਪੇਟ ਕਰ ਸਕਦੇ ਨੇ।
ਤੋ ਬਿਲਕੁਲ ਸਾਡੇ ਨਾਲ ਪਾਸੇ ਸਰ ਤੁਸੀਂ ਵੀ ਆਏ ਹੋ, ਕਿਵੇਂ ਦੇਖਦੇ ਹੋ ਇਸ ਬੱਚਿਆਂ ਦੇ ਬੱਚੇ, ਛੋਟੇ ਛੋਟੇ ਬੱਚਿਆਂ ਕੰਪੀਟੀਸ਼ਨ?
ਬਹੁਤ ਵਧੀਆ ਗੱਲ ਹੈ ਜੀ, ਸਪੋਰਟਸ ਦੇ ਵਿੱਚ ਬੱਚੇ ਆਉਣ ਸਭ ਤੋਂ ਵਧੀਆ ਗੱਲ ਆ, ਨਹੀਂ ਤਾਂ ਅੱਜ ਕੱਲ੍ਹ ਦੇਖਦੇ ਹੋ ਬੱਚੇ ਜ਼ਿਆਦਾ ਮੋਬਾਈਲਾਂ ਹੋਰ ਚੀਜ਼ਾਂ 'ਚ ਉਲਝੇ ਹੋਏ ਨੇ। ਸਪੋਰਟਸ ਆਉਣਾ ਤੇ ਇਹਦੇ ਲਈ ਕਦਮ ਚੱਕਣਾ ਵੀ ਬੱਚਿਆਂ ਨੂੰ ਸਪੋਰਟਸ ਵੱਲ ਲਿਆਈਏ, ਇੱਕ ਚੰਗੀ ਬਹੁਤ ਵਧੀਆ ਪਹਿਲ ਕਦਮੀ ਹੈ। ਇਹ ਸੱਗੂ ਸਾਹਿਬ ਇਹਨਾਂ ਦੇ ਜਿਹੜੇ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਮੁਬਾਰਕਾਂ ਵੀ ਦਿੰਦੇ ਆ ਵੀ ਇੱਦਾਂ ਦੇ ਕਦਮ ਵੱਧ ਤੋਂ ਵੱਧ ਇੱਦਾਂ ਦੀਆਂ ਹਿਲਜੁਲ ਹੋਣੀ ਚਾਹੀਦੀ ਹੈ, ਵਧੀਆ ਗੱਲ ਹੈ ਜੀ।
ਤੋ ਬਿਲਕੁਲ ਤੁਸੀਂ ਹੁਣ ਵੀ ਤਸਵੀਰਾਂ ਦੇਖ ਰਹੇ ਹੋ ਸਾਡੇ ਨਾਲ ਸਰ ਦੋ ਤੁਸੀਂ।
ਜਿਹੜੇ ਆਪਣੀ ਡਿਸਟ੍ਰਿਕਟ ਚੈਂਪੀਅਨਸ਼ਿਪ ਹੋ ਰਹੀ ਹੈ, ਇਸ 300 ਤੋਂ ਵੱਧ ਬੱਚੇ ਪਾਰਟੀਸਪੇਟ ਕਰ ਰਹੇ ਨੇ। ਜਿਹੜਾ ਬਾਰਾਦਰੀ ਰਿੰਗ ਹਾਲ ਦਾ ਜਿਹੜਾ ਟਰੈਕ ਹੈਗਾ, ਉਹਦੇ ਦੇ ਬੱਚੇ ਨੈਸ਼ਨਲ ਇੰਟਰਨੈਸ਼ਨਲ ਤੱਕ ਪਾਰਟੀਸਪੇਟ ਕਰਦੇ ਜਾਂਦੇ ਨੇ। ਆਪਣੇ ਪੰਜਾਬ ਦੇ ਵਿਚਕਾਰ ਮੈਕਸੀਮਮ ਜਿਹੜੀ ਸਕੇਟਿੰਗ ਹੈ ਜਾਂ ਪੁਰਾਣੀ ਸਕੇਟਿੰਗ ਨੇ, ਉਹ ਪਟਿਆਲੇ ਤੋਂ ਹੀ ਨੇ।
ਤੋ ਬਿਲਕੁਲ ਸਰ ਨੇ ਦੱਸਿਆ ਬੱਚੇ ਬਾਰੇ। ਸੋ ਮੈਂ ਤਸਵੀਰ ਵੀ ਤੁਹਾਨੂੰ ਫੇਰ ਦਿਖਾ ਰਿਹਾ ਕਿ ਅੱਜ ਕੱਲ੍ਹ ਜਿਵੇਂ ਬੱਚੇ ਮੋਬਾਈਲਾਂ ਦੇ ਵਿੱਚ ਜ਼ਿਆਦਾ, ਪਰ ਇਹ ਜਿਹੜੀ ਗੇਮ ਹੈ ਬਹੁਤ ਵਧੀਆ ਗੇਮ ਹੈ, ਜਿਹੜਾ ਕਿ 7 ਸਾਲ ਤੋਂ ਲੈ ਕੇ ਬੱਚੇ, ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ ਗੇਮ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਜਿਹੜੀ ਕਿ 4 ਦਿਨ ਇਹ ਪ੍ਰੋਗਰਾਮ ਚੱਲਣਾ ਹੈ ਡਿਸਟ੍ਰਿਕਟ ਰੋਲਿੰਗ ਸਕੇਟਿੰਗ ਕੰਪੀਟੀਸ਼ਨ ਦੇ ਵਿੱਚ ਪਟਿਆਲਾ ਦੀ ਰਿੰਗ ਹਾਲ ਬਾਰਾਦਰੀ ਵਿਖੇ ਇਹ ਪ੍ਰੋਗਰਾਮ ਜਿਹੜਾ ਕਿ ਚੱਲਿਆ ਜਾਣਾ।